ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਖੜੇ ਹਾਂ ਬਾਈ ਪਟਿਆਲੇ ਤੋਂ ਸੁਨਾਮ ਰੋਡ ਤੇ ਬਾਈ, ਤੇ ਖੜੇ ਹਾਂ ਆਪਾਂ ਘੁਮਾਣ ਸੀਡ ਫਾਰਮ ਵਾਲਿਆਂ ਦੇ। ਇੱਥੇ ਹਰੇਕ ਤਰ੍ਹਾਂ ਦੀ ਪਨੀਰੀ ਮਿਲ ਜਾਂਦੀ ਹੈਗੀ, ਯਾਨੀ ਕਿ ਮਿਰਚਾਂ ਮੁਰਚਾਂ ਦੀ ਜਿਹੜੀ ਚੀਜ਼ ਦੀ ਤੁਹਾਨੂੰ ਪਨੀਰੀ ਦੀ ਲੋੜ ਉਹ ਮਿਲ ਜਾਂਦੀ ਹੈ ਬਾਈ। ਇਹ ਸੁਨਾਮ ਤੋਂ ਪਟਿਆਲਾ ਰੋਡ ਜਿਹੜਾ ਜਾ ਰਿਹਾ, ਉਹਦੇ ਉੱਤੇ ਆਪਾਂ ਖੜੇ ਹਾਂ ਬਾਈ। ਠੀਕ ਹੈ ਜੀ। ਇਹ ਜਦੋਂ ਆਪਾਂ ਭਵਾਨੀਗੜ੍ਹ ਤੋਂ ਸੁਨਾਮ ਨੂੰ ਜਾਈਏ ਤੇ ਮਹਿਲਾ ਚੌਂਕ ਤੋਂ ਭਵਾਨੀਗੜ੍ਹ ਨੂੰ ਜਾਈਏ ਬਾਈ, ਜਾਣੀ ਕਿ ਇਹ ਪਟਿਆਲਾ ਰੋਡ ਆਪਣਾ, ਉਹਦੇ ਉੱਤੇ ਖੜੇ ਹਾਂ ਬਾਈ ਆਪਾਂ। ਤੇ ਆਹ ਦੇਖੋ ਘੁਮਾਣ ਸੀਡ ਫਾਰਮ। ਠੀਕ ਹੈ ਜੀ, ਘੁਮਾਣ ਸੀਡ ਫਾਰਮ ਆ ਬਾਈ ਇਹ। ਤੇ ਇਹਦੇ ਪਿਆਜ਼ ਤੇ ਮਿਰਚਾਂ ਦੀ ਪਨੀਰੀ। ਲਓ ਜੀ, ਘੁਮਾਣ ਸੀਡ ਫਾਰਮ। ਠੀਕ ਹੈ ਜੀ। ਤੇ ਠੀਕ ਹੈ ਬਾਈ, ਇੱਥੇ ਪੰਪ ਵੀ ਹੈ ਨੇੜੇ, ਪੈਟਰੋਲ ਪੰਪ ਵੀ ਹੈ ਨੇੜੇ। ਤੇ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹ ਹੈ ਵੀ ਇੱਥੇ ਗਾਜਰ ਬਹੁਤ ਵਧੀਆ ਗਾਜਰ ਇਹਨਾਂ ਦੀ ਬੀਜੀ ਹੋਈ, ਤੇ ਹੁਣ ਇਹਨਾਂ ਦੀ ਪਟਾਈ ਚੱਲ ਰਹੀ, ਗਾਜਰ ਦੀ ਪਟਾਈ ਹੈ। ਜੂਸ ਵਾਲੀ ਗਾਜਰ ਆ ਬਾਈ। ਠੀਕ ਆ ਬਾਈ, ਜੂਸ ਵਾਲੀ ਗਾਜਰ ਹੈ, ਬਹੁਤ ਵਧੀਆ ਗਾਜਰ ਹੈਗੀ। ਤੇ ਆਪਾਂ ਲੈਂਦੇ ਹਾਂ ਜਾਣਕਾਰੀ ਵੀ ਕੀ ਰੇਟ, ਕੀ ਗੱਲਬਾਤ ਹੈ। ਕਿਸੇ ਨੇ ਵੀ ਲੈਣਾ ਹੈ ਤਾਂ ਕੰਟੈਕਟ ਕਰ ਸਕਦੇ ਹੋ। ਜੂਸ ਵਾਲੀ ਗਾਜਰ ਹੈ। ਤੇ ਇੱਧਰ ਜੇ ਡੰਗਰਾਂ ਨੂੰ ਪਾਉਣੀ ਉਹ ਵੀ ਗਾਜਰ ਇਹਨਾਂ ਕੋਲ। ਠੀਕ ਆ ਬਾਈ, ਆਹ ਦੇਖੋ ਇਹ ਤਿਆਰ ਕਰ ਰਹੇ ਹੈਗੇ, ਧੋ ਧਵਾਈ ਚੱਲ ਰਹੀ ਹੈਗੀ। ਗਜਰੇਲਾ ਬਣਾਓ ਚਾਹੇ ਗਾਜਰ ਪਾਕ ਬਣਾਓ। ਲਓ ਜੀ, ਆ ਪੈਕਿੰਗ ਚੱਲ ਰਹੀ ਹੈਗੀ। ਠੀਕ ਹੈ ਜੀ। ਜੂਸ ਲਈ ਬਾਹਲੀ ਵਧੀਆ ਗਾਜਰ ਹੈ, ਜੂਸ ਲਈ ਮਿੱਠੀ ਗਾਜਰ ਹੈ, ਨਰੜਾ ਕੋਈ ਨਹੀਂ ਹੈਗਾ ਇਹ 'ਚ, ਨਰੜਾ ਵੀ ਨਹੀਂ ਹੈਗਾ 1% ਵੀ ਇਹ 'ਚ। ਠੀਕ ਹੈ ਜੀ, ਬਹੁਤ ਵਧੀਆ ਗਾਜਰ ਹੈ। ਤੇ ਜਾਣਕਾਰੀ ਲੈਣੇ ਆਪਾਂ ਇਹ ਬਾਈ ਉਰੇ ਲੱਗੇ ਹੋਏ ਹੈਗੇ।
ਹਾਂਜੀ ਵੀਰੇ।
ਹੋਰ ਬਾਈ, ਕੀ ਹਾਲ ਹੈ?
ਵਧੀਆ ਜੀ, ਤੁਸੀਂ ਦੱਸੋ ਜੀ।
ਚੜ੍ਹਦੀ ਕਲਾ?
ਹਾਂਜੀ ਵੀਰੇ।
ਉੱਚੀ ਬੋਲਿਓ ਮਾੜਾ ਜਿਹਾ। ਤੇ ਜਿਹੜੀ ਗਾਜਰ ਹੈ ਬਾਈ?
ਹਾਂਜੀ ਵੀਰੇ।
ਇਹ ਨਾਰੜੇ ਵਾਲੀ ਹੈ ਜਾਂ ਬਿਨਾਂ ਨਾਰੜੇ ਤੋਂ?
ਬਿਨਾਂ ਨਾਰੜੇ ਵਾਲੀ ਹੈ ਜੀ।
ਤੇ ਜੂਸ ਜਾਸ ਵਗੈਰਾ ਕਿੰਨਾ ਕੁ ਵਧੀਆ ਬਣਦਾ ਇਹਦਾ?
ਫੁੱਲ ਵਧੀਆ ਵੀਰੇ, ਜੂਸ ਵਾਸਤੇ ਹੈ ਸਪੈਸ਼ਲ ਇਹ।
ਇਹ ਸਪੈਸ਼ਲ ਜੂਸ ਵਾਸਤੇ ਹੀ ਹੈ?
ਹਾਂਜੀ।
ਇੱਧਰ ਨੂੰ ਆਏ ਮਾੜਾ ਜਿਹਾ। ਆ ਸਪੈਸ਼ਲ ਜੂਸ ਵਾਸਤੇ ਹੀ ਹੈ?
ਹਾਂਜੀ।
ਤੇ ਕੋਈ ਗਜਰੇਲਾ, ਗਾਜਰ ਪਾ ਕੁਛ ਮਰਜ਼ੀ ਬਣਾਵੇ?
ਕੁਛ ਮਰਜ਼ੀ ਵੀਰੇ, ਇਹ 'ਚ ਕੋਈ ਨਾੜੜਾ ਨਹੀਂ ਹੈਗਾ ਨਾ, ਮਿੱਠੀ ਗਾਜਰ ਹੈਗੀ।
ਠੀਕ ਹੈ ਜੀ। ਤੇ ਕਿੰਨੀ ਕੁ ਦੇ ਸਕਦੇ ਜੀ ਕੋਸਟ, ਕਿੰਨੀ ਕੁ, ਕਿੰਨੀ ਮਰਜ਼ੀ ਲੈ ਜਾਵੇ?
ਜਿੰਨੀ ਮਰਜ਼ੀ ਵੀਰੇ।
ਤੇ ਰੇਟ ਰੂਟ ਕੀ ਚੱਲਦਾ ਬਾਈ ਆਪਣਾ?
ਜੇ ਆਮ ਉਹ 25 ਕਿਲੋ ਦਾ ਲਫਾਫਾ ਹੈ ਜੀ 300 ਦਾ, ਉਹ 'ਚ 12 ਕੁ ਰੁਪਏ ਕਿਲੋ ਬੈਠ ਗਈ ਜੀ, 11-12 ਰੁਪਏ।
ਠੀਕ ਹੈ ਬਾਈ।
ਜੇ ਡੰਗਰਾਂ ਵਾਸਤੇ ਲੈਣਾ ਚੂਰਾ, ਉਹ 25 ਕਿਲੋ ਦਾ 100 ਰੁਪਏ ਦਾ ਜੀ।
ਜਿਹੜਾ ਆਹ ਚੂਰਾ ਹੈ?
ਹਾਂਜੀ।
ਇਹ ਕਿੰਨੇ ਦਾ ਹੈ ਬਾਈ?
ਇਹ 25 ਕਿਲੋ ਦਾ 100 ਰੁਪਏ ਦਾ ਜੀ।
ਜੇ ਡੰਗਰਾਂ ਖਾਤਰ ਲੈਣਾ ਤਾਂ 25 ਰੁਪਈਏ ਦਾ ਨਾ, 25 ਕਿਲੋ ਦਾ?
ਹਾਂਜੀ, 25 ਕਿਲੋ ਦਾ ਲਫਾਫਾ 100 ਦਾ ਜੀ।
100 ਦਾ।
ਹਾਂਜੀ।
ਤੇ ਜਿਹੜੇ ਆਪਣੇ ਦੂਈ ਹੈਗੀ ਜੂਸ ਵਾਲੀ ਤੇ ਦੂਈ?
ਉਹ 25 ਕਿਲੋ ਦਾ ਲਫਾਫਾ 300 ਦਾ ਜੀ।
ਠੀਕ ਹੈ ਬਾਈ। ਤੇ ਫੋਨ ਨੰਬਰ ਦੱਸਿਓ ਆਪਣਾ, ਕੰਟੈਕਟ ਕਰਨਾ ਜੇ ਕਿਸੇ ਨੇ ਲੈਣੀ ਹੋਵੇ ਗਾਜਰ।
ਯਾਰ ਨੰਬਰ ਪ੍ਰਧਾਨ ਦਾ, ਇੱਕ ਮਿੰਟ ਮੈਂ ਕੱਢ ਕੇ ਦੇ ਦਿੰਦਾ ਜੀ।
ਪਰ ਐਂ ਨਾ ਫਿਰ ਅਗਲਾ ਦੂਰੋਂ ਦੇਖੂ ਵਾਲਾ ਕੋਈ ਵੀਡੀਓ ਲਿੰਕ ਵੀ ਕਰੂ ਨਾ।
ਹਾਂਜੀ, ਇੱਕ ਮਿੰਟ ਵੀਰੇ, ਦੱਸਦਾ ਮੈਂ। 98143।
ਅੱਛਾ, ਕਿੰਨਾ?
98143 ਜੀ।
ਠੀਕ ਹੈ ਜੀ।
18067।
ਇੱਕ ਵਾਰੀ ਹੋਰ ਬੋਲੋ।
98143 18067 ਜੀ।
ਤੇ ਹੋਰ ਕੀ ਕੁਛ ਹੁੰਦਾ ਆਪਣੇ ਕੋਲ ਉਰੇ?
ਮਿਰਚਾਂ ਦੀ ਪਨੀਰੀ ਹੋ ਗਈ ਜੀ।
ਠੀਕ ਹੈ ਜੀ।
ਬੈਂਗਣੀ ਬੂੰਗਣੀ ਦੀ ਪਨੀਰੀ ਹੋ ਗਈ, ਗੋਭੀ ਦੀ, ਗਾਜਰਾਂ ਦੀ, ਮਤਲਬ ਹੋ ਗਈ ਕੱਦੂਆਂ ਦੇ ਵੇਲਾਂ ਜੀ।
ਠੀਕ ਹੈ ਜੀ।
ਪਿਆਜ਼ ਦੀ ਪਨੀਰੀ।
ਠੀਕ ਹੈ, ਇਹ ਚੀਜ਼ਾਂ ਮਿਲ ਜਾਂਦੀਆਂ?
ਹਾਂਜੀ।
ਠੀਕ ਹੈ ਬਾਈ। ਲਓ ਬਾਈ, ਹਰੇਕ ਤਰ੍ਹਾਂ ਦੀ ਪਨੀਰੀ ਹੈ ਬਾਈਆਂ ਕੋਲ। ਧੰਨਵਾਦ ਬਾਈ ਤੁਹਾਡਾ।
Thank you.
ਤੇ ਆਹ ਦੇਖੋ, ਇੱਧਰ ਚੱਲ ਰਿਹਾ ਕੰਮ ਮਾਰੋ ਮਾਰ, ਧੋਸ ਮਾਰ ਕੇ ਫਿਰ ਲਿਫਾਫਿਆਂ 'ਚ ਪੈਕਿੰਗ ਹੁੰਦੀ ਹੈਗੀ। ਤੇ ਆਹ ਦੇਖੋ, ਧੋਸ ਮਾਰ ਕੇ ਤਿਆਰ ਕਰਕੇ ਰੱਖਦੇ ਬਾਈ, ਕੋਈ ਮਿੱਟੀ ਮੁੱਟੀ ਨਹੀਂ ਲੱਗਦੀ ਹੈਗੀ। ਇਹ ਆਹ ਦੇਖੋ, ਪੂਰੀ ਚੱਲ ਰਿਹਾ ਕੰਮ ਮਾਰੋ ਮਾਰ। ਕਿਸੇ ਨੇ ਵੀ ਜੂਸ ਵਾਲੀ ਗਾਜਰ ਲੈਣੀ ਹੈ ਜਾਂ ਆਪਣੇ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਹੈ, ਮੰਨ ਕੇ ਚਲੋ ਉੱਥੇ ਲੋੜ ਹੈ, ਤਾਂ ਲਿਜਾ ਸਕਦੇ ਹੋ। ਪਿੰਡ ਨਾਗਰਾ ਹੈ ਤੇ ਜ਼ਿਲ੍ਹਾ ਸੰਗਰੂਰ ਹੈ। ਇਹ ਜਿਹੜੇ ਆਪਣੇ ਭਵਾਨੀਗੜ੍ਹ ਤੋਂ ਪਟਿਆਲਾ ਸੁਨਾਮ ਰੋਡ ਹੈਗਾ, ਜੇ ਭਵਾਨੀਗੜ੍ਹ ਤੋਂ ਜਾਈਏ ਆਪਾਂ ਪਟਿਆਲੇ ਇਹਨੂੰ ਸੁਨਾਮ ਵੱਲ ਨੂੰ, ਤਾਂ ਇਹ ਰੋਡ ਦੇ ਉੱਤੇ ਹੈ। ਜੇ ਇੱਧਰੋਂ ਮਹਿਲਾ ਚੌਕ ਤੋਂ ਭਵਾਨੀਗੜ੍ਹ ਵੱਲ ਜਾਈਏ, ਪਟਿਆਲਾ ਰੋਡ ਹੈ ਬਾਈ ਇਹ ਮੇਨ, ਤੇ ਉੱਥੇ ਹੈਗਾ ਇਹ ਫਾਰਮ ਹੈਗਾ। ਫੋਨ ਨੰਬਰ ਤੁਹਾਨੂੰ ਬੋਲਤਾ ਸੀ। ਤੇ ਆਹ ਲਓ ਜੀ, ਤੇ ਆਹ ਲਓ ਪੰਪ ਹੈ ਜੀ, ਪੈਟਰੋਲ ਪੰਪ, ਇਹ ਵੀ ਇਹਨਾਂ ਬਾਈਆਂ ਦੀ ਹੈ। ਠੀਕ ਹੈ ਜੀ, ਆਹ ਪੈਟਰੋਲ ਪੰਪ ਵੀ ਇਹਨਾਂ ਦੀ ਹੈ ਆਪਦਾ। ਤੇ ਵਿਆਹਾਂ ਸ਼ਾਦੀਆਂ ਦੇ ਵਿੱਚ ਗਾਜਰਾਂ ਦੀ ਲੋੜ ਹੈ, ਕਿਸੇ ਤਰ੍ਹਾਂ ਦੀ ਵੀ ਲੋੜ ਹੈ, ਤਾਂ ਤੁਸੀਂ ਇੱਥੋਂ ਲਿਜਾ ਸਕਦੇ ਹੋ। ਹਰੇਕ ਤਰ੍ਹਾਂ ਦੀ ਪਨੀਰੀ ਮਿਲਦੀ ਹੈ ਬਾਈ। ਧੰਨਵਾਦ ਬਾਈ ਜੀ ਵੀਡੀਓ ਦੇਖਣ ਲਈ, ਤੇ ਮਿਲਦੇ ਹਾਂ ਜਲਦੀ ਕੋਈ ਨਵੀਂ ਵੀਡੀਓ 'ਚ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।